ਆ ਹੁਣ ਲੱਖੇ ਭਾਨੇ ਹੁਣੀ, ਆਮ ਤੋਜਮਾਨ ਹੁਣੀ ਆ, ਇਹੀ ਉੱਥੇ ਜਾ ਕੇ ਕਹਿੰਦੇ ਸੀ ਨਾ ਡੱਲੇਵਾਲ ਸਾਹਿਬ ਦੇ ਨਾਲ ਬਹਿ ਕੇ, ਜੇ ਸਾਡੇ ਬਾਪੂ ਨੂੰ ਕੁਝ ਹੋ ਗਿਆ ਤਾਂ ਦੇਖ ਲਿਓ। ਕੀ ਹੋਇਆ ਬਾਪੂ ਨੂੰ ਫਿਰ ਮੈਨੂੰ ਦੱਸ ਦਿਓ, ਕੀ ਹੋਇਆ ਬਾਪੂ ਨੂੰ? ਫਿਰ ਇਹਨਾਂ ਨੇ ਜਾ ਕੇ ਉੱਥੇ ਆਵਾਜ਼ ਕਿਉਂ ਨਹੀਂ ਕਿ ਚੱਕੀ ਕਿ ਭਾਈ ਆਪਾਂ ਲੈ ਕੇ ਕੀ ਆਏ ਵਾਪਸ ਬਾਪੂ, ਬਾਪੂ ਆਪਾਂ ਲੈ ਕੇ ਕੀ ਵਾਪਸ ਆਏ ਆ? ਜਿਹੜੀ ਜਥੇਬੰਦੀ ਨੇ ਆਪਣੇ ਕਾਲ ਦਿੱਤੀ, ਉਹ ਜਥੇਬੰਦੀ ਆ ਗਈ। ਇਹ ਮੁੱਦਾ ਇਨਸਾਨੀਅਤ ਦਾ ਵਾ, ਨਾ ਤੇ ਕੋਈ ਹੈਗਾ ਵਾ ਇਹ ਕਿਸਾਨੀ ਦਾ ਮੁੱਦਾ, ਨਾ ਕੋਈ ਜਥੇਬੰਦੀ ਦਾ ਮੁੱਦਾ ਵਾ, ਇਨਸਾਨੀਅਤ ਦਾ ਮੁੱਦਾ। ਅੱਜ ਇੱਥੇ ਸਮੁੰਦਰ ਹੋਣਾ ਚਾਹੀਦਾ ਸੀ, ਇਹਦਾ ਟੋਬੇ ਜਿੰਨਾ ਵੀ ਇਕੱਠ ਨਹੀਂ ਗਾ ਬਾਈ। ਆਏ ਕਿਉਂ ਨਹੀਂ ਬਾਕੀ 32 ਜਥੇਬੰਦੀਆਂ ਨੇ ਆਪਣੀਆਂ? ਆਪਣੀਆਂ 32 ਜਥੇਬੰਦੀਆਂ ਨੇ, 32 ਚੋਂ ਦੋ ਜਾਂ ਤਿੰਨ ਜਣੀਆਂ ਬੈਠੀਆਂ ਨੇ, ਬਾਕੀ ਕਿੱਥੇ ਨੇ 30 ਜਥੇਬੰਦੀਆਂ? ਫਿਰ ਮੇਰੀ ਕਿਸੇ ਗੱਲ ਦਾ ਗੁੱਸਾ ਲੱਗੂਗਾ ਇਹਨਾਂ ਨੂੰ। ਪਹਿਲਾਂ ਦਿੱਲੀ ਅੰਦੋਲਨ ਹੋਇਆ, 750 ਮੁੰਡਾ ਅਸੀਂ ਮਰਵਾ ਕੇ, ਜਿਨ੍ਹਾਂ ਨੂੰ ਇਹ ਸ਼ਹੀਦ ਕਹਿੰਦੇ ਨੇ, ਉਹਨਾਂ ਨੂੰ ਮਰਵਾ ਕੇ ਆਪਾਂ ਘਰੇ ਜਾ ਗਏ। ਹਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ, ਕਿਸੇ ਨੂੰ ਕੋਈ ਇਲਾਜ ਨਹੀਂ ਹੋਇਆ। ਹਜੇ ਜਿਹੜੇ ਕੇਸ ਚੱਲਦੇ ਨੇ, ਉਹ ਲੋਕ ਕੇਸ ਭੁਗਤਣ ਦਿੱਲੀ ਜਾਂਦੇ ਨੇ, ਹਜੇ ਤੱਕ ਉਹ ਵਾਪਸ ਨਹੀਂ ਹੋਏ। ਠੀਕ ਹੈ, ਜਥੇਬੰਦੀਆਂ ਚੁੱਪ ਕਰਕੇ ਸੁੱਤੀਆਂ ਪਈਆਂ। ਆਉਂਦੇ ਆਉਂਦੇ ਪਾਰਟੀ ਧਾਰ ਹੋ ਗਏ, ਦੋ ਬਣ ਗਏ, ਇੱਕ ਗੈਰ ਰਾਜਨੀਤਿਕ, ਇੱਕ ਰਾਜਨੀਤਿਕ। ਤੇ ਆਮ ਘਰ ਦੇ ਧੀ ਪੁੱਤ ਕਿੱਧਰ ਨੂੰ ਜਾਣ? ਮੈਂ ਮੁੜ ਕੇ ਇਹੀ ਗੱਲ ਕਿਹਾ ਕਿ ਜਿੱਦਾਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਸਟਾਰਟ ਕੀਤਾ, ਮੈਂ ਇਹੀ ਗੱਲ ਦਾ ਰੌਲਾ ਪਾਇਆ ਸੀ ਕਿ ਇਹ ਕੋਈ ਮਰਨ ਵਰਤ ਨਹੀਂ, ਡਰਾਮਾ ਵਾ। ਮਰਨ ਵਰਤ ਵਾਲੇ ਡਰਾਮੇ ਸ਼ੁਰੂ ਕਰ ਲਏ। ਸ਼ੁਭਕਰਨ ਦੇ ਗੋਲੀ ਵੱਜੀ, 750 ਮੁੰਡਾ ਅੱਗੇ ਵਧ ਰਿਹਾ ਸੀਗਾ, ਉਹ ਕੋਈ ਮਰਨ ਵਰਤ ਕਰਕੇ ਨਹੀਂ ਹੋਇਆ, ਭੁੱਖ ਹੜਤਾਲ ਕਰਕੇ। ਮੇਰੇ ਆਵਾਜ਼ ਬੁਲੰਦ ਹੋਣ ਤੋਂ ਬਾਅਦ ਜਿਹੜੀਆਂ ਨਾਲ ਜਥੇਬੰਦੀਆਂ, ਉਹਨਾਂ ਦੇ ਲੀਡਰ ਕਹਿ ਰਹੇ ਨੇ ਕਿ ਉੱਥੇ ਤਾਂ ਵਿਰਾਟ ਕੋਹਲੀ ਦਾ ਪਾਣੀ ਚੱਲਦਾ ਸੀ, ਪਰਦੇ ਪਿੱਛੇ ਗੇਮ ਕੁਝ ਹੋਰ ਚੱਲ ਰਹੀ ਸੀ। ਉਹ ਮੈਂ ਕਿਹਾ ਜਿੱਦਣ ਮੈਂ ਰੌਲਾ ਪਾਉਂਦਾ ਸੀ, ਤੁਸੀਂ ਮੈਨੂੰ ਕਹਿੰਦੇ ਸੀ ਭਾਈ ਤੂੰ ਵਿਕਿਆ ਹੋਇਆ, ਤੂੰ ਤਾਂ ਸਰਕਾਰੀ ਆ। ਹੁਣ ਦੱਸੋ ਸਰਕਾਰੀ ਕਿਹੜਾ?
ਵਰਤ ਵੀ ਖੋਲ੍ਹਿਆ ਤਾਂ ਇੱਕ ਅਧਿਕਾਰੀ ਤੋਂ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਏ ਸੀ ਮਨਾਉਣ ਵਾਸਤੇ ਵੀ ਵਰਤ ਤੋੜ ਦੋ, ਉਹਨਾਂ ਤੋਂ ਪੀ ਲੈਂਦੇ, ਜੂਸ ਹੀ ਪੀਣਾ ਸੀ, ਠੀਕ ਹੈ ਨਾ? ਉਦੋਂ ਬਾਅਦ ਉਹ ਪੀਤਾ ਕੀਹਤੋਂ? ਇੱਕ ਰਿਟਾਇਰਡ ਅਧਿਕਾਰੀ ਤੋਂ।
ਕਦੇ ਕਿਸੇ ਲੀਡਰ ਨੇ, ਕਦੇ ਕਿਸੇ ਪ੍ਰਧਾਨ ਨੇ, ਜਿਹੜਾ ਜਥੇਬੰਦੀ ਦਾ ਪ੍ਰਧਾਨ ਆ, 30-30 ਸਾਲ ਦੇ ਬਣੇ ਹੋਏ ਨੇ ਜਿਹੜੇ, ਉਹ ਅੱਜ ਤੱਕ ਕੋਈ ਕਿਸੇ ਨੇ ਫਾਹਾ ਲਿਆ ਕਰਜ਼ੇ ਤੋਂ ਤੰਗ ਆ ਕੇ? ਕਰਜ਼ੇ ਤੋਂ ਤੰਗ ਆ ਕੇ ਕੌਣ ਫਾਹਾ ਲੈਂਦਾ? ਜਿਹੜਾ ਕਰਜ਼ੇ ਤੋਂ ਦੁਖੀ ਆ ਜਾਂ ਆਮ ਘਰ ਦਾ ਧੀ ਪੁੱਤ ਆ। ਮੈਨੂੰ ਦੱਸ ਦਿਓ, ਡੱਲੇਵਾਲ ਸਾਹਿਬ 1 ਸਾਲ 1.5 ਸਾਲ ਬਹਿ ਗਏ, ਕੀ ਮਿਲਿਆ, ਕੀ ਲੈ ਕੇ ਉੱਠੇ?
ਇਸ ਜਿਹੜਾ ਦੂਸਰਾ ਅੰਦੋਲਨ ਲੱਗਿਆ ਡੱਲੇਵਾਲ ਤੇ ਪੰਧੇਰ 'ਚ, ਕਿਤੇ ਮੈਨੇਜਮੈਂਟ ਦੀ ਕਮੀ ਰਹਿ ਗਈ, ਸਟ੍ਰੈਟਜੀ ਨਹੀਂ ਬਣੀ, ਕਿ ਕੀ ਸਮਝਦੇ ਹੋ ਤੁਸੀਂ?
ਸ਼ੋਸ਼ਾ ਸੀ। ਮੈਂ ਸਰਵਣ ਪੰਧੇਰ ਨੂੰ ਹੁਣ ਵੀ ਚੈਲੰਜ ਦਿੰਦਾ, ਮੇਰਾ ਡੱਲੇਵਾਲ ਸਾਹਿਬ ਨੂੰ ਵੀ ਮੈਂ ਕਹਿੰਦਾ ਦਰਬਾਰ ਸਾਹਿਬ ਆ ਜਾਓ, ਆਪਣੇ ਪਰਿਵਾਰ ਲੈ ਕੇ ਪਹੁੰਚੋ, ਮੈਂ ਵੀ ਪਹੁੰਚਦਾ ਉੱਥੇ। ਤੁਸੀਂ ਸਹੁੰ ਚੱਕੋ, ਉੱਥੇ ਖੜ ਕੇ ਕਹਿ ਦਿਓ ਅਕਾਲ ਤਖਤ ਸਾਹਿਬ ਆ ਕੇ ਕਿ ਅਸੀਂ 1 ਰੁਪਈਆ ਨਹੀਂ ਖਾਧਾ ਜੀ ਇਸ ਅੰਦੋਲਨ ਚੋਂ, ਸਾਬਤ ਮੈਂ ਕਰੂੰ ਫਿਰ।
ਇਸ ਅੰਦੋਲਨ ਦੇ ਵਿੱਚੋਂ ਜਿਹੜੇ ਵੱਡੇ ਵੱਡੇ ਚੈਨਲ ਨਿਕਲੇ ਸੀ, ਵੱਡੇ ਵੱਡੇ ਪੱਤਰਕਾਰ ਵੱਡੇ ਚੈਨਲ ਛੱਡ ਕੇ ਉਹਨਾਂ ਨੇ ਆਪਦੇ ਚੈਨਲ ਸ਼ੁਰੂ ਕੀਤੇ ਸੀ, ਉਹ ਵੀ ਹੁਣ ਕਿਤੇ ਪੰਜਾਬ ਦੇ ਮੁੱਦਿਆਂ ਨੂੰ ਚੁੱਕਦੇ ਨਜ਼ਰ ਨਹੀਂ ਆਉਂਦੇ।
ਬਾਈ ਚੱਕਦੇ ਨੇ, ਲੈ, ਤੁਸੀਂ ਕਹਿੰਦੇ ਨਹੀਂ ਚੱਕਦੇ, ਚੱਕਦੇ ਨੇ, ਉਹ ਸਰਕਾਰੀ ਮੁੱਦੇ ਚੱਕਦੇ ਆ।
ਲੁਧਿਆਣੇ ਦੇ ਵਿੱਚ ਇਕੱਠ ਹੈ ਇਨਸਾਫ ਲੈਣ ਵਾਲਿਆਂ ਦਾ ਤੇ ਇਨਸਾਫ ਲੈਣ ਵਾਲੇ ਸੜਕਾਂ ਤੇ ਆ ਕੇ ਆਪਣੀਆਂ ਮੰਗਾਂ ਰੱਖ ਰਹੇ ਨੇ। ਉਹਨਾਂ ਦੇ ਵਿੱਚ ਵੱਖ-ਵੱਖ ਸਮਾਜਿਕ ਕਾਰਕੁਨ, ਜਥੇਬੰਦੀਆਂ ਦੇ ਆਗੂ ਤੇ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਨੇ। ਰਣਜੋਧ ਸਿੰਘ ਦੋਰਾਹਾ ਸਾਡੇ ਨਾਲ ਨੇ ਵੀਰ, ਸਮੇਂ-ਸਮੇਂ ਤੇ ਆਵਾਜ਼ ਉਠਾਉਂਦੇ ਰਹਿੰਦੇ ਨੇ, ਅੱਜ ਵੀ ਪਹੁੰਚੇ ਨੇ। ਪਰ ਅੱਜ ਇਹਨਾਂ ਨਾਲ ਇਸ ਇਨਸਾਫ ਵਾਲੀ ਮੰਗ ਦੀ ਗੱਲ ਦੇ ਨਾਲ ਨਾਲ ਹੋਰ ਵੀ ਮਸਲੇ ਛੋਹਾਂਗੇ। ਰਣਜੋਧ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, thank you ਬਾਈ ਜੀ।
ਅੱਜ ਨਰਿੰਦਰਦੀਪ ਸਿੰਘ ਨੂੰ ਇਨਸਾਫ ਦੇਣ ਲਈ ਲੁਧਿਆਣੇ ਆਉਣਾ ਪੈ ਗਿਆ, ਬਠਿੰਡੇ ਦਾ ਮਸਲਾ ਕਿਵੇਂ ਵੇਖਦੇ ਹੋ ਕਿ ਇਨਸਾਫ ਕਿਤੇ ਮਿਲ ਨਹੀਂ ਰਿਹਾ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਦਿਨੋਂ ਦਿਨ ਇਹ ਹਾਲਾਤ ਨਿੱਘਰਦੇ ਜਾ ਰਹੇ ਆ?
ਦੇਖੋ ਬਾਈ, ਇਨਸਾਫ ਦਾ ਆਮ ਦਾ ਜਿਹੜੀ ਇਨਸਾਫ ਸ਼ਬਦ ਆ ਨਾ, ਇਹ ਸਿਰਫ ਕਿਤਾਬਾਂ ਦੇ ਵਿੱਚ ਰਹਿ ਗਿਆ, ਕੋਈ ਹੈ ਨਹੀਂਗਾ, ਕੋਈ ਇਹਦਾ ਆਧਾਰ ਕੁਛ ਨਹੀਂ ਰਿਹਾ, ਸਿਰਫ ਕਿਤਾਬਾਂ 'ਚ ਰਹਿ ਗਿਆ। ਦੂਜੀ ਗੱਲ ਇਹ ਆ, ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ, ਬਠਿੰਡੇ ਤੋਂ ਆ ਗਿਆ ਪਰਿਵਾਰ, ਭੈਣ ਆਈ ਆ, ਉਹ ਬੱਚਾ ਆਇਆ ਵਾ, ਜਿਹਨੇ ਆਪਣਾ ਸਾਰਾ ਕੁਝ, ਮੈਂ ਕਹਿੰਦਾ ਪਰਿਵਾਰ ਰੁਲ ਗਿਆ ਜਮਾਂ ਹੀ, ਸਾਰਾ ਪਰਿਵਾਰ ਬੈਠਾ। ਜਿਹੜੀ ਜਥੇਬੰਦੀ ਨੇ ਆਪਣੇ ਕਾਲ ਦਿੱਤੀ ਉਹ ਜਥੇਬੰਦੀ ਆ ਗਈ। ਇਹ ਮੁੱਦਾ ਇਨਸਾਨੀਅਤ ਦਾ ਵਾ, ਨਾ ਤੇ ਕੋਈ ਹੈਗਾ ਵਾ ਇਹ ਕਿਸਾਨੀ ਦਾ ਮੁੱਦਾ, ਨਾ ਕੋਈ ਜਥੇਬੰਦੀ ਦਾ ਮੁੱਦਾ ਵਾ, ਇਨਸਾਨੀਅਤ ਦਾ ਮੁੱਦਾ। ਅੱਜ ਇੱਥੇ ਸਮੁੰਦਰ ਹੋਣਾ ਚਾਹੀਦਾ ਸੀ, ਇਹਦਾ ਟੋਬੇ ਜਿੰਨਾ ਵੀ ਇਕੱਠ ਨਹੀਂਗਾ ਬਾਈ। ਮੈਂ ਤਾਂ ਕਹਿੰਦਾ ਦਿਖਾਓ ਬਾਈ ਲੋਕਾਂ ਨੂੰ, ਬਠਿੰਡੇ ਤੋਂ ਆ ਗਏ, ਜਿਹੜੇ ਲੋਕਲ ਜਥੇਬੰਦੀਆਂ ਨੇ ਉਹ ਕਿਉਂ ਨਹੀਂ ਪਹੁੰਚੇ ਬਾਈ?
ਇਹਦਾ ਤਾਂ ਪ੍ਰਭਾਵ ਵੀ ਗਲਤ ਜਾਂਦਾ, ਮੈਸੇਜ ਗਲਤ ਜਾਂਦਾ, ਅਗਲਾ ਕਹਿੰਦਾ ਚਾਰ ਬੰਦੇ ਨੂੰ ਪਿੱਛੇ।
ਬਾਈ ਬਾਈ ਜੀ, ਆ ਸਾਹਮਣੇ ਦਫ਼ਤਰ ਆ ਸੰਜੀਵ ਅਰੋੜੇ ਦਾ, ਸਾਹਮਣੇ ਦਫ਼ਤਰ ਆ ਜਿਹੜਾ ਐਮਐਲਏ ਦੀ ਚੋਣ ਲੜ ਰਿਹਾ ਆਪ ਵਾਲਿਆਂ ਦਾ, ਪਰਲੇ ਪਾਸੇ ਉਹ ਕਾਂਗਰਸ ਦਾ ਵਾ, ਆਲੇ ਦੁਆਲੇ ਸਾਰੇ ਦਫ਼ਤਰ ਹੀ ਨੇ ਇਹਨਾਂ ਦੇ। ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਕਿ ਭਾਈ ਇਹ ਤਾਂ ਇਨਸਾਨੀਅਤ ਦਾ ਮੁੱਦਾ ਵਾ, ਇਹ ਤਾਂ ਇਨਸਾਨੀਅਤ ਮੁੱਦਾ, ਆਏ ਕਿਉਂ ਨਹੀਂ ਬਾਕੀ 32 ਜਥੇਬੰਦੀਆਂ ਨੇ ਆਪਣੀਆਂ ਆਪਣੀਆਂ 32 ਜਥੇਬੰਦੀਆਂ ਨੇ, 32 ਚੋਂ 2 ਜਾਂ 3 ਜਣੀਆਂ ਬੈਠੀਆਂ ਨੇ, ਬਾਕੀ ਕਿੱਥੇ ਨੇ 30 ਜਥੇਬੰਦੀਆਂ? ਜਦੋਂ ਆਪਣਾ ਕੋਈ ਫਿਰ ਮੇਰੀ ਕਹੇ ਗੱਲ ਦਾ ਗੁੱਸਾ ਲੱਗੂ ਇਹਨਾਂ ਨੂੰ। ਪਹਿਲਾਂ ਦਿੱਲੀ ਅੰਦੋਲਨ ਹੋਇਆ, 750 ਮੁੰਡਾ ਅਸੀਂ ਮਰਵਾ ਕੇ, ਜਿਨ੍ਹਾਂ ਨੂੰ ਇਹ ਸ਼ਹੀਦ ਕਹਿੰਦੇ ਨੇ, ਉਹਨਾਂ ਨੂੰ ਮਰਵਾ ਕੇ ਆਪਾਂ ਘਰੇ ਜਾ ਗਏ। ਹਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ, ਕਿਸੇ ਨੂੰ ਕੋਈ ਇਲਾਜ ਨਹੀਂ ਹੋਇਆ। ਹਜੇ ਜਿਹੜੇ ਕੇਸ ਚੱਲਦੇ ਨੇ ਉਹ ਲੋਕ ਕੇਸ ਭੁਗਤਣ ਦਿੱਲੀ ਜਾਂਦੇ ਨੇ, ਹਜੇ ਤੱਕ ਉਹ ਵਾਪਸ ਨਹੀਂ ਹੋਏ। ਠੀਕ ਹੈ, ਜਥੇਬੰਦੀਆਂ ਚੁੱਪ ਕਰਕੇ ਸੁੱਤੀਆਂ ਪਈਆਂ। ਆਉਂਦੇ ਆਉਂਦੇ ਪਾਰਟੀ ਧਾਰ ਹੋ ਗਏ, ਦੋ ਬਣ ਗਏ, ਇੱਕ ਗੈਰ ਰਾਜਨੀਤਿਕ, ਇੱਕ ਰਾਜਨੀਤਿਕ। ਤੇ ਆਮ ਘਰ ਦੇ ਧੀ ਪੁੱਤ ਕਿੱਧਰ ਨੂੰ ਜਾਣ? ਦੂਜਾ ਮੋਰਚਾ ਇਹਨਾਂ ਨੇ ਹੁਣ ਲਾ ਲਿਆ ਆ ਕੇ ਇੱਥੇ ਸ਼ੰਭੂ ਦੇ ਵਿੱਚ, ਡੱਲੇਵਾਲ ਸਾਹਿਬ ਨੇ ਨਾਲ ਸੀਗੇ ਇਹਦੇ ਪੰਧੇਰ, ਸਰਵਣ ਸਿੰਘ ਪੰਧੇਰ। ਜਿੱਦਣ ਇਹਨਾਂ ਨੇ ਮੋਰਚਾ ਲਾਇਆ ਸੀ, ਮੈਂ ਇੱਕ ਗੱਲ ਹੀ ਕਹੀ ਸੀ, ਉੱਧਰ ਵੀ ਵੀਡੀਓ ਹਜੇ ਵੀ ਸੋਸ਼ਲ ਮੀਡੀਆ ਤੇ ਪਈ ਆ, ਕਿ ਭਾਈ ਇਸ ਮੋਰਚੇ ਦਾ ਕੁਝ ਨਹੀਂ ਬਣਨਾ ਜਦ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ। ਪਹਿਲਾਂ ਤੁਸੀਂ ਇਕੱਠੇ ਕਰੋ। ਪਹਿਲਾਂ ਜਦੋਂ ਤੁਸੀਂ 32 ਸੀਗੇ, 32 ਜਾਣੇ, ਹੋਰ ਆਲ ਓਵਰ ਇੰਡੀਆ ਚੋਂ ਜਿੰਨੀਆਂ ਜਥੇਬੰਦੀਆਂ ਤੁਹਾਡਾ ਸਾਥ ਦਿੱਤਾ, 1.5 ਸਾਲ ਬਾਅਦ ਤੁਹਾਡੀ ਗੱਲ ਸੁਣੀ ਗਈ। ਤੁਸੀਂ 4-5 ਜਥੇਬੰਦੀਆਂ ਕੀ ਕਰ ਲਓਗੇ? ਉਹੀ ਗੱਲ ਹੋ ਗਈ, ਗੋਲੀ ਵੱਜੀ ਸ਼ੁਭ ਕਰਨ ਦੇ, ਹੋਰ ਜਿਹੜੇ ਆਪਣੇ ਜਿਨ੍ਹਾਂ ਦੀਆਂ ਅੱਖਾਂ ਗਈਆਂ, ਜਿਹੜੇ ਫੱਟੜ, ਕਈ ਆਪਣੇ ਰੀੜ੍ਹ ਦੀ ਹੱਡੀਆਂ ਖੜ ਗਈਆਂ।
ਮੈਂ ਮੁੜ ਕੇ ਇਹੀ ਗੱਲ ਕਿਹਾ ਕਿ ਜਿੱਦਾਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਸਟਾਰਟ ਕੀਤਾ, ਮੈਂ ਇਹੀ ਗੱਲ ਦਾ ਰੌਲਾ ਪਾਇਆ ਸੀ ਕਿ ਇਹ ਕੋਈ ਮਰਨ ਵਰਤ ਨਹੀਂ, ਡਰਾਮਾ ਵਾ। ਹਜੇ ਵੀ ਵੀਡੀਓ ਮੇਰੀ, ਸਭ ਤੋਂ ਪਹਿਲਾ ਬੰਦਾ ਮੈਂ ਸੀ ਜਿਹਨੇ ਇਹ ਰੌਲਾ ਪਾਇਆ ਸੀ ਕਿ ਮਰਨ ਵਰਤ ਨਹੀਂ, ਇਹ ਡਰਾਮਾ। ਡਰਾਮਾ ਇਸ ਕਰਕੇ ਆ, ਜਦੋਂ ਆਪਣੀ ਅੱਗੇ ਵਧਣ ਦੀ ਵਾਰੀ ਆਈ, ਆਪਾਂ ਮਰਨ ਵਰਤ ਵਾਲੇ ਡਰਾਮੇ ਸ਼ੁਰੂ ਕਰ ਲਏ। ਸ਼ੁਭਕਰਨ ਦੇ ਗੋਲੀ ਵੱਜੀ, 750 ਮੁੰਡਾ ਅੱਗੇ ਵਧ ਰਿਹਾ ਸੀਗਾ, ਉਹ ਕੋਈ ਮਰਨ ਵਰਤ ਕਰਕੇ ਨਹੀਂ ਹੋਇਆ, ਭੁੱਖ ਹੜਤਾਲ ਕਰਕੇ। ਫੇਰ ਮੈਨੂੰ ਇੱਕ ਗੱਲ ਦੱਸੋ, ਮਰਨ ਵਰਤ ਜਿਹੜਾ ਰੱਖਿਆ ਗਿਆ ਡੱਲੇਵਾਲ ਸਾਹਿਬ ਵੱਲੋਂ, ਉਹਦਾ ਕੋਈ ਰਿਕਾਰਡ ਹੈਗਾ? 130 ਦਿਨ ਦਾ ਰਿਕਾਰਡ ਦੇ ਦਿਓ ਮੈਨੂੰ। ਕੋਈ ਵੀਡੀਓ, ਕੋਈ 24 ਘੰਟੇ ਦੀ ਹੈਗੀ ਕੋਈ ਕਵਰੇਜ? ਉੱਥੇ ਤਾਂ ਵਿਰਾਟ ਕੋਹਲੀ ਵਾਲਾ ਪਾਣੀ ਤੱਕ ਚੱਲਦਾ ਸੀ, ਇਹਨਾਂ ਦੇ ਆਪਣੇ ਨਾਲ ਦੇ ਨੇ ਕਿਹਾ। ਨਾਲੇ ਹੁਣ ਮੇਰੇ ਆਵਾਜ਼ ਬੁਲੰਦ ਹੋਣ ਤੋਂ ਬਾਅਦ ਜਿਹੜੀਆਂ ਨਾਲ ਜਥੇਬੰਦੀਆਂ, ਉਹਨਾਂ ਦੇ ਲੀਡਰ ਕਹਿ ਰਹੇ ਨੇ ਕਿ ਉੱਥੇ ਤਾਂ ਵਿਰਾਟ ਕੋਹਲੀ ਦਾ ਪਾਣੀ ਚੱਲਦਾ ਸੀ, ਪਰਦੇ ਪਿੱਛੇ ਗੇਮ ਕੁਝ ਹੋਰ ਚੱਲ ਰਹੀ ਸੀ। ਉਹ ਮੈਂ ਕਿਹਾ ਜਿੱਦਣ ਮੈਂ ਰੌਲਾ ਪਾਉਂਦਾ ਸੀ, ਤੁਸੀਂ ਮੈਨੂੰ ਕਹਿੰਦੇ ਸੀ ਭਾਈ ਤੂੰ ਵਿਕਿਆ ਹੋਇਆ, ਤੂੰ ਤਾਂ ਸਰਕਾਰੀ ਆ। ਹੁਣ ਦੱਸੋ ਸਰਕਾਰੀ ਕਿਹੜਾ ਵਾ?
ਫਿਰ ਵਰਤ ਵੀ ਖੋਲਿਆ ਤਾਂ ਇੱਕ ਅਧਿਕਾਰੀ ਤੋਂ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਏ ਸੀ ਮਨਾਉਣ ਵਾਸਤੇ ਵੀ ਵਰਤ ਤੋੜ ਦੋ, ਉਹਨਾਂ ਤੋਂ ਪੀ ਲੈਂਦੇ, ਜੂਸ ਹੀ ਪੀਣਾ ਸੀ, ਠੀਕ ਹੈ ਨਾ? ਉਦੋਂ ਬਾਅਦ ਉਹ ਪੀਤਾ ਕੀ ਤੋਂ? ਇੱਕ ਰਿਟਾਇਰਡ ਅਧਿਕਾਰੀ ਤੋਂ।
ਬਾਈ ਜੀ, ਡੀਲ ਨਹੀਂ ਨਾ ਹੋਈ ਸੀ ਉਦੋਂ, ਉਦੋਂ ਫੰਡ ਨਹੀਂ ਨਾ ਇਕੱਠੇ ਹੋਏ ਸੀ। ਮੈਂ ਤਾਂ ਇੱਕ ਚੀਜ਼ ਕਹਿਣਾ, ਪਿਛਲੇ 30-30 ਸਾਲ ਹੋ ਗਏ ਜਥੇਬੰਦੀਆਂ ਨੂੰ ਬਣੀਆਂ ਨੂੰ, ਪਿਛਲੇ 30 ਸਾਲ ਦਾ ਜਿੰਨੀਆਂ ਜਥੇਬੰਦੀਆਂ 30 32 ਸਾਲਾਂ ਦਾ ਰਿਕਾਰਡ ਕਢਾ ਲਓ, ਅੱਜ ਤੱਕ ਕਿਸੇ ਦੇ ਧੀ ਪੁੱਤ, ਮੈਂ ਕਹਿੰਦਾ ਕਿਸੇ ਦਾ ਵੀ ਧੀ ਪੁੱਤ ਹੋਵੇ ਉਹ ਮਰਨਾ ਨਹੀਂ ਚਾਹੀਦਾ। ਪਰ ਅੱਜ ਤੱਕ ਦੇਖ ਲਓ ਤੁਸੀਂ, ਕਿਸੇ ਦੇ ਵੀ ਧੀ ਪੁੱਤ ਤੇ ਗੋਲੀ ਵੱਜੀ, ਕਿਸੇ ਦਾ ਧੀ ਪੁੱਤ ਮਰਿਆ ਕੋਈ ਅੰਦੋਲਨ ਦੌਰਾਨ? ਮੈਨੂੰ ਦੱਸ ਦਿਓ। ਇਹਨਾਂ ਦੇ ਤਾਂ ਧੀ ਪੁੱਤ ਆਪਣੇ ਬਾਹਰ ਕੈਨੇਡਾ ਅਮਰੀਕਾ 'ਚ ਪੜ੍ਹਦੇ ਆ, ਇਹਨਾਂ ਕੋਲ ਤਾਂ 35 35 40 40 ਕਿੱਲੇ ਜ਼ਮੀਨਾਂ ਦੇ ਆ, ਇਹਨਾਂ ਕੋਲ ਕਿੱਥੋਂ ਆਉਂਦਾ? ਜਿਹੜੇ ਆਮ ਘਰ ਦਾ ਧੀ ਪੁੱਤ ਆ, ਉਹ ਫਾਹੇ ਲੈ ਰਿਹਾ ਵਾ ਕਰਜ਼ੇ ਤੋਂ। ਕਦੇ ਕਿਸੇ ਲੀਡਰ ਨੇ, ਕਦੇ ਕਿਸੇ ਪ੍ਰਧਾਨ ਨੇ, ਜਿਹੜਾ ਜਥੇਬੰਦੀ ਦਾ ਪ੍ਰਧਾਨ ਆ, 30 30 ਸਾਲ ਦੇ ਬਣੇ ਹੋਏ ਨੇ ਜਿਹੜੇ, ਉਹ ਅੱਜ ਤੱਕ ਕੋਈ ਕਿਸੇ ਨੇ ਫਾਹਾ ਲਿਆ ਕਰਜ਼ੇ ਤੋਂ ਤੰਗ ਆ ਕੇ? ਕਰਜ਼ੇ ਤੋਂ ਤੰਗ ਆ ਕੇ ਕੌਣ ਫਾਹਾ ਲੈਂਦਾ? ਜਿਹੜਾ ਕਰਜ਼ੇ ਤੋਂ ਦੁਖੀ ਆ ਜਾਂ ਆਮ ਘਰ ਦਾ ਧੀ ਪੁੱਤ ਆ। ਮੈਨੂੰ ਦੱਸ ਦਿਓ, ਡੱਲੇਵਾਲ ਸਾਹਿਬ 1 ਸਾਲ 1.5 ਸਾਲ ਬਹਿ ਗਏ, ਕੀ ਮਿਲਿਆ? ਕੀ ਲੈ ਕੇ ਉੱਠੇ? ਕੀ ਲੈ ਕੇ ਉੱਠੇ ਆਊਟਪੁੱਟ?
ਆਊਟਪੁੱਟ ਕੀ ਆ?
ਫਿਰ ਮੈਨੂੰ ਇੱਕ ਗੱਲ ਦੱਸੋ, ਇਹਨਾਂ ਦਾ ਮੁੰਡਾ ਪਹਿਲੇ ਅੰਦੋਲਨ ਦੌਰਾਨ ਕਿੱਥੇ ਸੀ? ਉਹ ਦੂਜੇ ਅੰਦੋਲਨ ਦੌਰਾਨ ਆਪਣਾ ਪੋਤਾ ਹੀਰੋ ਬਣਾਉਣ ਲੱਗੇ, ਉਹ ਆਪਣੇ ਪਰਿਵਾਰ ਨੂੰ ਹੀਰੋ ਬਣਾਉਣ ਲੱਗੇ ਹੋਏ ਸੀਗੇ। ਤੇ ਬਾਕੀ ਜਿਹੜੇ 750 ਮੁੰਡਾ ਸਾਡਾ, ਉਹਨਾਂ ਦੇ ਪਰਿਵਾਰ ਕਿੱਥੇ ਸੀ? ਸ਼ੁਭਕਰਨ ਦਾ ਪਰਿਵਾਰ ਕਿੱਥੇ? ਕਿਸੇ ਨੂੰ ਤਾਂ ਹੀਰੋ ਬਣਾਇਆ ਨਹੀਂ ਹੈਗਾ। ਤੁਸੀਂ ਆਪਣੇ ਪਰਿਵਾਰ ਨੂੰ ਹੀਰੋ ਬਣਾਓ। ਜਿੱਦਣ ਇਹਨੂੰ ਡੱਲੇਵਾਲ ਸਾਹਿਬ ਨੂੰ ਚੱਕਿਆ, ਉਦੋਂ ਡੱਲੇਵਾਲ ਸਾਹਿਬ ਦਾ ਮੁੰਡਾ ਕਿੱਥੇ ਸੀਗਾ?
ਇਸ ਜਿਹੜਾ ਦੂਸਰਾ ਅੰਦੋਲਨ ਲੱਗਿਆ ਡੱਲੇਵਾਲ ਤੇ ਪੰਧੇਰ ਚ, ਕਿਤੇ ਮੈਨੇਜਮੈਂਟ ਦੀ ਕਮੀ ਰਹਿ ਗਈ, ਸਟ੍ਰੈਟਜੀ ਨਹੀਂ ਬਣੀ, ਕਿ ਕੀ ਸਮਝਦੇ ਹੋ ਤੁਸੀਂ? ਜਾਂ ਇੱਕ ਬਸ ਇਕੱਲਾ ਸ਼ੋਸ਼ਾ ਹੀ ਸੀ?
ਬਾਈ ਸਿਰਫ ਸ਼ੋਸ਼ਾ ਸੀ। ਮੈਂ ਸਰਵਣ ਪੰਧੇਰ ਨੂੰ ਹੁਣ ਵੀ ਚੈਲੰਜ ਦਿੰਦਾ, ਮੇਰਾ ਡੱਲੇਵਾਲ ਸਾਹਿਬ ਨੂੰ ਵੀ ਮੈਂ ਕਹਿੰਦਾ ਦਰਬਾਰ ਸਾਹਿਬ ਆ ਜਾਓ, ਆਪਣੇ ਪਰਿਵਾਰ ਲੈ ਕੇ ਪਹੁੰਚੋ, ਮੈਂ ਵੀ ਪਹੁੰਚਦਾ ਉੱਥੇ। ਤੁਸੀਂ ਸਹੁੰ ਚੱਕੋ, ਉੱਥੇ ਖੜ ਕੇ ਕਹਿ ਦਿਓ ਅਕਾਲ ਤਖਤ ਸਾਹਿਬ ਆ ਕੇ ਕਿ ਅਸੀਂ 1 ਰੁਪਈਆ ਨਹੀਂ ਖਾਧਾ ਜੀ ਇਸ ਅੰਦੋਲਨ ਚੋਂ। ਸਾਬਤ ਮੈਂ ਕਰੂੰ ਫਿਰ। ਆਓ ਪੰਧੇਰ ਨੂੰ ਕਹੋ, ਮੈਂ ਪੰਧੇਰ ਦਾ ਹੋਰ ਵੀ ਬਹੁਤ ਕੁਝ ਕੱਢੂੰਗਾ। ਮੈਂ ਹੁਣ ਵੀ ਕਹਿੰਦਾ, ਇਸ ਅੰਦੋਲਨ ਦੀ ਪ੍ਰਾਪਤੀ ਪਤਾ ਕੀ ਆ?
ਇੱਥੇ ਸਿਰਫ ਤੇ ਸਿਰਫ ਵਿਊ ਵਧਾਏ ਗਏ, ਸਿਰਫ ਆਪਣੀ ਆਪਣੀ ਜੈ ਜੈਕਾਰ ਕਰਾਈ ਗਈ ਆ। ਹੁਣ ਲੱਖੇ ਭਾਨੇ ਹੁਣੀ ਆ, ਅਮਿਤੋਜ ਮਾਨ ਹੁਣੀ ਆ, ਇਹੀ ਉੱਥੇ ਜਾ ਕੇ ਕਹਿੰਦੇ ਸੀ ਨਾ ਡੱਲੇਵਾਲ ਸਾਹਿਬ ਦੇ ਨਾਲ ਬਹਿ ਕੇ, ਜੇ ਸਾਡੇ ਬਾਪੂ ਨੂੰ ਕੁਝ ਹੋ ਗਿਆ ਤਾਂ ਦੇਖ ਲਿਓ। ਕੀ ਹੋਇਆ ਬਾਪੂ ਨੂੰ? ਫਿਰ ਮੈਨੂੰ ਦੱਸ ਦਿਓ ਕੀ ਹੋਇਆ ਬਾਪੂ ਨੂੰ। ਫਿਰ ਇਹਨਾਂ ਨੇ ਜਾ ਕੇ ਉੱਥੇ ਆਵਾਜ਼ ਕਿਉਂ ਨਹੀਂ ਚੱਕੀ ਕਿ ਭਾਈ ਆਪਾਂ ਲੈ ਕੇ ਕੀ ਆਏ ਵਾਪਸ, ਬਾਪੂ ਆਪਾਂ ਲੈ ਕੇ ਕੀ ਵਾਪਸ ਆਏ ਆ, ਮੈਨੂੰ ਦੱਸ ਦਿਓ ਕੀ ਲੈ ਕੇ ਆਏ। ਲੋਕਾਂ ਦਾ ਵਿਸ਼ਵਾਸ ਉੱਠ ਖੜਿਆ ਹੁਣ ਜਥੇਬੰਦੀਆਂ ਤੋਂ। ਆਹ ਕੈਮਰਾ ਇਹਦੇ ਵਿੱਚ ਤੁਸੀਂ ਦਿਖਾ ਸਕਦੇ ਹੋ, ਇਹਦੇ ਵਿੱਚ ਦੇਖੋ ਕਿੰਨਾ ਕੁ ਯੂਥ ਆ, ਸਾਰੇ ਬਜ਼ੁਰਗ ਬੈਠੇ ਆ, ਸਾਰੇ ਬਜ਼ੁਰਗ ਬੈਠੇ ਆ। ਫਿਰ 30 ਦੇ ਵਿੱਚੋਂ ਘੱਟੋ ਘੱਟ 15 ਹੀ ਆ ਜਾਂਦੀਆਂ ਅੱਜ। ਇਹ ਤਾਂ ਇਨਸਾਨੀਅਤ ਦਾ ਮੁੱਦਾ ਹੈ, ਕਿਹੜਾ ਕੋਈ ਕਿਸਾਨੀ ਦਾ ਮੁੱਦਾ ਵਾ? ਉਹ ਭੈਣ ਨੂੰ ਪੁੱਛੋ, ਬੱਚਾ ਪੁੱਛੋ, ਬੱਚਾ ਬੈਠਾ ਵਾ। ਇਹ ਤਾਂ ਇਨਸਾਨੀਅਤ ਦੇ ਮੁੱਦੇ ਜਾ ਨਹੀਂ ਸਕਦੇ ਤੁਸੀਂ। ਇੱਥੇ ਤਾਂ ਆਹ ਦੇਖ ਲਓ ਤੁਹਾਡੇ ਸਾਹਮਣੇ ਤਿੰਨ ਜਾਂ ਚਾਰ, ਉਹ ਵੀ ਦੇਖ ਲਓ ਕਿੰਨਾ ਕੁ ਇਕੱਠ ਆ। ਕੀ ਕਹੀਏ ਹੁਣ?
ਬਾਕੀ ਜਿਹੜੇ ਸਮਾਜ ਦੇ ਕੁਝ ਸਮਾਜਿਕ ਕਾਰਕੁਨ ਨੇ, ਜਿਹੜੇ ਆਗੂ ਬਣੇ ਹੋਏ ਨੇ, ਫੇਸਬੁੱਕਾਂ ਤੇ ਲਾਈਵ ਹੋ ਜਾਂਦੇ ਆ, ਉਹ ਵੀ ਨਹੀਂ ਕਿਤੇ ਦਿਖਦੇ ਇੱਥੇ।
ਬਾਈ ਕਿਸੇ ਨੇ ਨਹੀਂ, ਸਿਰਫ ਇੱਥੇ ਵਿਊ ਦੀ ਗੇਮ ਆ। ਹੁਣ ਦੇਖੋ ਮੈਂ ਤੁਹਾਨੂੰ ਦੱਸਦਾ, ਮੈਨੂੰ 3 ਸਾਲ ਹੋ ਗਏ, 3 ਸਾਲ ਦੇ ਵਿੱਚ ਘਰ ਫੂਕ ਕੇ ਤਮਾਸ਼ਾ ਦੇਖ ਰਹੇ ਆ। 3 ਕੇਸ ਚੱਲ ਰਹੇ ਨੇ ਨਜਾਇਜ਼, ਜੇਲ੍ਹ ਵੀ ਕੱਟ ਕੇ ਆਇਆ 4 ਦਿਨ 5 ਦਿਨ ਮੈਂ ਲੋਕਾਂ ਪਿੱਛੇ ਹੀ, ਠੀਕ ਨਹੀਂ। ਹੋਰ ਤੁਹਾਨੂੰ ਮੈਂ ਦੱਸਦਾ, ਇੱਥੇ ਮੈਂ ਹਜੇ ਤੱਕ ਆਪਣੀ ਪੇਜ ਨਹੀਂ ਬਣਾਇਆ, ਤੁਸੀਂ ਹੈਰਾਨ ਰਹਿ ਜਾਓਗੇ ਸੁਣ ਕੇ। ਅੱਜ ਤੱਕ ਪੇਜ ਨਹੀਂ ਬਣਾਇਆ ਮੈਂ, ਅੱਜ ਤੱਕ ਪੇਜ ਆਈਡੀ ਚੱਲਦੀ ਹੈ ਕਿ ਕੱਲ੍ਹ ਨੂੰ ਲੋਕ ਕਹਿਣਗੇ ਸੋਸ਼ਲ ਮੀਡੀਆ ਕਮਾਈ ਆ, ਨਾ ਕਮਾਈ ਖਾਧੀ ਆ ਨਾ ਖਾਣੀ ਆ। ਇੱਥੇ ਤਾਂ ਚੱਕਰ ਹੀ ਸਾਰਾ ਵਿਊ ਦਾ ਵਾ, ਇੱਥੇ ਚੱਕਰ ਹੀ ਵਿਊ ਦਾ ਵਾ ਬਾਈ। ਕੀ ਕਹੀਏ ਹੁਣ, ਹਰੇਕ ਬੰਦਾ ਇੱਥੇ ਫੇਮ ਲੈਣ ਲਈ ਆਪਾਂ ਕਿਸ ਹੱਦ ਤੱਕ ਗਿਰ ਗਏ ਆਪਾਂ ਸੋਚ ਵੀ ਨਹੀਂ ਸਕਦੇ ਬਾਈ। ਫੇਮ ਦੇ ਚੱਕਰ 'ਚ।
ਮਤਲਬ ਜਿਹੜੇ ਆਪਣੇ ਜਿੰਨੇ ਵੀ ਮੋਰਚੇ ਲੱਗਦੇ ਜੇ ਇਨਸਾਫ ਲੈਣ ਲਈ ਕੋਈ ਧਰਨਾ ਪ੍ਰਦਰਸ਼ਨ ਆ, ਉਹ ਵੀ ਇੱਕ ਫੇਮ ਗੇਮ ਬਣ ਗਿਆ।
ਬਾਈ ਜੀ ਮੈਨੂੰ ਇੱਕ ਗੱਲ ਦੱਸ, 750 ਦਾ ਹਜੇ ਤੱਕ ਇਨਸਾਫ ਨਹੀਂ ਮਿਲਿਆ, ਕੇਸ ਵਾਪਸ ਨਹੀਂ ਹੋਏ, ਕੋਈ ਮੰਗਾਂ ਨਹੀਂ ਮੰਨੀਆਂ ਮੋਦੀ ਨੇ। ਹਰਿਆਣੇ 'ਚ ਸਰਕਾਰ ਬਣ ਗਈ, ਇਹਨਾਂ ਦੇ 1.5 ਸਾਲ ਦੇ ਮੋਰਚੇ ਸ਼ੰਭੂ ਜਿਹੜਾ ਲੱਗਿਆ ਸੀ, 1.5 ਸਾਲ ਦੇ ਮੋਰਚੇ 'ਚ ਦਿੱਲੀ ਸਰਕਾਰ ਦੁਬਾਰਾ ਰਿਪੀਟ ਹੋ ਗਈ, ਹਰਿਆਣੇ ਸਰਕਾਰ ਬਣ ਗਈ। ਇਹ ਕਰ ਕੀ ਰਹੇ ਸੀ ਮੈਨੂੰ ਦੱਸ ਦਿਓ, ਕਰ ਕੀ ਰਹੇ ਸੀ? ਪੰਜਾਬ 'ਚ ਵੋਟਾਂ ਵੱਧ ਗਈਆਂ, ਇਹਨਾਂ ਦੀ ਵੋਟ ਪਰਸੈਂਟੇਜ ਵੱਧ ਗਈ। ਫੇਰ ਤੋਂ ਕੀ ਜ਼ਾਹਰ ਹੁੰਦਾ ਫਿਰ ਦੱਸੋ, ਫਿਰ ਤੁਸੀਂ ਮੈਨੂੰ ਦੱਸੋ ਕੀ ਜ਼ਾਹਰ ਹੁੰਦਾ ਇਹਦੇ ਵਿੱਚੋਂ? ਪੰਜਾਬ ਦਾ ਦਿਨੋਂ ਦਿਨ ਖਤਮ ਹੋ ਰਿਹਾ, ਜਥੇਬੰਦੀਆਂ ਮੈਂ ਮੈਂ 'ਚ ਪਈਆਂ ਹੋਈਆਂ ਨੇ ਜੀ।
ਅੱਛਾ, ਇਸ ਅੰਦੋਲਨ ਦੇ ਵਿੱਚੋਂ ਜਿਹੜੇ ਵੱਡੇ ਵੱਡੇ ਚੈਨਲ ਨਿਕਲੇ ਸੀ, ਵੱਡੇ ਵੱਡੇ ਪੱਤਰਕਾਰ ਵੱਡੇ ਚੈਨਲ ਛੱਡ ਕੇ ਉਹਨਾਂ ਨੇ ਆਪਦੇ ਚੈਨਲ ਸ਼ੁਰੂ ਕੀਤੇ ਸੀ, ਉਹ ਵੀ ਹੁਣ ਕਿਤੇ ਪੰਜਾਬ ਦੇ ਮੁੱਦਿਆਂ ਨੂੰ ਚੁੱਕਦੇ ਨਜ਼ਰ ਨਹੀਂ ਆਉਂਦੇ।
ਬਾਈ ਚੱਕਦੇ ਨੇ, ਤੁਸੀਂ ਕਹਿੰਦੇ ਨਹੀਂ ਚੱਕਦੇ, ਚੱਕਦੇ ਨੇ। ਉਹ ਸਰਕਾਰੀ ਮੁੱਦੇ ਚੱਕਦੇ ਆ, ਉਹ ਸਰਕਾਰ ਨੂੰ ਬਚਾਉਣ ਲਈ ਚੱਕਦੇ ਆ ਮੁੱਦੇ, ਉਹ ਸਰਕਾਰ ਨੂੰ ਬਚਾਉਣ ਲਈ ਮੁੱਦੇ ਚੱਕਦੇ ਆ, ਨਾ ਕਿ ਉਹ ਲੋਕਾਂ ਦੇ ਮੁੱਦੇ ਚੱਕਦੇ ਆ। ਕਈ ਹੈਗੇ ਨੇ, ਮੈਂ ਤੁਹਾਡੇ ਸਾਹਮਣੇ ਹੀ ਆ ਬਾਈ, ਕਈਆਂ ਨੇ ਬਣਾਏ ਚੈਨਲ। ਕਾਹਨੂੰ ਆਪਾਂ ਉਹ ਸਿਰਫ ਦੇਖੋ, ਮੈਂ ਤਾਂ ਇੱਕ ਕਹਿਣਾ, ਉਹਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਉਹਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ। ਤੁਹਾਨੂੰ ਇੱਕ ਗੱਲ ਦੱਸਤੀ, ਇਨਸਾਫ ਇੱਥੇ ਹੀ ਹੋਣਾ, ਸਭ ਦਾ ਇੱਥੇ ਹੀ ਹੋਣਾ ਵਾ, ਫਿਰ ਅੱਗੇ ਜਾਣਾ ਵਾ। ਇਹ ਤੁਹਾਨੂੰ ਮੈਂ ਦੱਸਦਾ, ਦੇਖੋ ਪੈਸਾ ਤਾਂ ਹਰ ਕੋਈ ਕਮਾ ਲੈਂਦਾ ਵਾ, ਇੱਜ਼ਤ ਉਹ ਕਿਸੇ ਕਿਸੇ ਦੇ ਰਾਸ ਆਉਂਦੀ ਆ।
ਅੱਛਾ, ਸਰਕਾਰ ਦੇ ਵਿੱਚ ਹਰ ਚੀਜ਼ ਕੁਛ ਨਾ ਕੁਛ ਹੁੰਦਾ ਹੈਗਾ। ਕਾਂਗਰਸ ਸਰਕਾਰ ਵੇਲੇ ਦੇ ਹੋ ਸਕਦੇ ਹੁਣ ਸਾਡੇ ਦਿਮਾਗ 'ਚੋਂ ਸਕਿੱਪ ਹੋ ਗਏ ਹੋਣ, ਉਦੋਂ ਵੀ ਬਹੁਤ ਕੁਛ ਹੋਇਆ, ਅਕਾਲੀ ਵੇਲੇ ਵੀ ਗੁਰੂ ਸਾਹਿਬ ਦੀਆਂ ਬੇਅਦਬੀਆਂ ਤੇ ਹੋਰ ਬਹੁਤ ਕੁਛ ਹੋਇਆ, ਪਰ ਇਸ ਸਰਕਾਰ ਬਾਰੇ ਵੀ ਬਹੁਤ ਕੁਛ ਹੋ ਰਿਹਾ ਹੈਗਾ, ਪਰ ਇਸ ਸਰਕਾਰ ਦਾ ਇੰਨਾ ਵਿਰੋਧ ਕਿਉਂ?
ਬਾਈ ਜੀ, ਗੱਲ ਪਤਾ ਕੀ ਆ, ਇਸ ਸਰਕਾਰ ਦਾ ਵਿਰੋਧ ਇਸ ਕਰਕੇ ਕਿ ਲੋਕਾਂ ਨੇ 92 ਦਿੱਤੇ ਆ, ਵਿਸ਼ਵਾਸ ਕੀਤਾ, ਵਿਸ਼ਵਾਸ ਕੀਤਾ। ਇਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਉਹਨਾਂ ਚੋਂ ਅੱਧੀਆਂ ਤੋਂ ਵੀ ਅੱਧੀਆਂ ਗੱਲਾਂ ਵੀ ਪੂਰੀਆਂ ਨਹੀਂ ਕਰ ਸਕੇ। ਜਿਹੜਾ ਦੇਖੋ ਹੁਣ ਨਸ਼ਾ ਵਾ, ਉਹ ਉਹਦੇ ਉੱਪਰ ਕੋਈ ਪੈਸਾ ਨਹੀਂ ਲੱਗਣਾ, ਫ੍ਰੀ 'ਚ ਬੰਦ ਹੋ ਜਾਣਾ। ਚਲੋ ਮੰਨ ਲਿਆ ਸਰਕਾਰ ਕੋਲ ਪੈਸਾ ਹੈ ਨਹੀਂ, ਖਜ਼ਾਨਾ ਖਾਲੀ ਆ, ਨਸ਼ਾ ਬੰਦ ਕਰਨ ਤੇ ਕੋਈ ਰੁਪਈਆ ਨਹੀਂ ਲੱਗਣਾ, ਠੀਕ ਨਹੀਂ? ਕਰਪਸ਼ਨ ਰੋਕਣ ਤੇ ਰੁਪਈਆ ਨਹੀਂ ਲੱਗਣਾ, ਠੀਕ ਨਹੀਂ? ਬੇਅਦਬੀ ਦੇ ਇਨਸਾਫ ਨੂੰ ਰੁਪਈਆ ਨਹੀਂ ਲੱਗਣਾ। ਉਹ ਚੀਜ਼ਾਂ ਤਾਂ ਕਰ ਸਕਦੇ ਆ ਨਾ ਆਪਾਂ, ਉਹ ਚੀਜ਼ਾਂ ਵੀ ਨਹੀਂ ਹੋ ਰਹੀਆਂ ਹੈਗੀਆਂ, ਕੀ ਕਰੀਏ? ਜਿਹੜੇ ਫ੍ਰੀ ਵਾਲੇ ਕੰਮ ਆ ਉਹ ਵੀ ਨਹੀਂ ਹੋ ਰਹੇ, ਪੈਸੇ ਦੇ ਕੇ ਤਾਂ ਕੀ ਹੋਣਾ ਕੰਮ? ਤੁਸੀਂ ਦੱਸ ਦਿਓ ਮੈਨੂੰ। ਹੁਣ ਤੁਸੀਂ ਇੱਕ ਗੱਲ ਹੋਰ ਦੇਖੋ, ਸਾਰੇ ਦਿੱਲੀ ਦੇ ਲਿਆ ਕੇ ਇੱਥੇ ਵਾੜ ਤੇ, ਸਾਰੇ ਦਿੱਲੀ ਵਾਲੇ ਇੱਥੇ ਆ ਕੇ ਬਹਿ ਗਏ, ਕੋਈ ਕਿਤੇ ਬੈਠਾ, ਕੋਈ ਕਿਤੇ। ਪੰਜਾਬ ਦੇ ਕਿੱਧਰ ਗਏ, ਕਿੱਧਰ ਗਏ ਪੰਜਾਬ ਦੇ? ਹੁਣ ਤਾਂ ਇਹਨਾਂ ਨੂੰ 92 ਹੈਗੇ ਆ, ਮੈਂ ਕਹਿੰਦਾ 9 ਵੀ ਆ ਗਏ ਨਾ ਜੇ 27 ਚ ਇਹਨਾਂ ਦੇ, ਤਾਂ ਕਹਿ ਦਿਓ 9 ਵੀ ਜੇ ਆ ਗਏ, ਜੇ 9 ਵੀ ਆ ਗਏ।
ਤੁਸੀਂ ਕਹਿੰਦੇ ਹੋ ਨਸ਼ਾ ਰੋਕਣ ਤੇ ਕੁਝ ਨਹੀਂ ਲੱਗਦਾ, ਪਰ ਇਹ ਤਾਂ ਕਹਿੰਦੇ ਨਸ਼ੇ ਦੇ ਵਿਰੁੱਧ ਐਡਾ ਵੱਡਾ ਯੁੱਧ ਛੇੜਿਆ ਹੋਇਆਗਾ ਤੇ ਲਗਭਗ ਪੰਜਾਬ 'ਚੋਂ 99.9 ਜਿਹੜਾ ਪਰਸੈਂਟ ਹੈ ਨਸ਼ਾ ਖਤਮ ਹੋ ਗਿਆ। ਪਰਸੋਂ ਚੌਥੀ ਕੇਜਰੀਵਾਲ ਸਾਹਿਬ ਸਟੇਜ ਤੋਂ ਬੋਲ ਕੇ ਹਟਿਆ, ਮੁੱਖ ਮੰਤਰੀ ਸਾਹਿਬ ਬੋਲ ਕੇ ਹਟਿਆ।
ਮੈਨੂੰ ਇੱਕ ਚੀਜ਼ ਦੱਸੋ ਬਾਈ, ਕਿਹੜੀ ਉਹ ਗਲੀ ਆ ਪੰਜਾਬ ਦੀ, ਕਿਹੜਾ ਉਹ ਕੁੱਚਾ ਵਾ ਜਿੱਥੇ ਨਸ਼ਾ ਨਹੀਂ ਵਿਕਦਾ? ਬਸ ਮੈਂ ਇੱਕ ਗੱਲ ਪੁੱਛੂੰਗਾ ਤੁਹਾਨੂੰ। ਦੂਜੀ ਗੱਲ ਇਹ, ਨਸ਼ਾ ਬੰਦ ਜ਼ਰੂਰ ਹੋ ਗਿਆ ਵਾ, ਜਿਹੜੇ 5 ਘਰਾਂ 'ਚ ਵਿਕਦਾ ਸੀ ਉਹ ਹੁਣ 2 'ਚ ਰਹਿ ਗਿਆ ਵਾ ਤੇ ਮਹਿੰਗਾ ਹੋ ਗਿਆ ਵਾ, ਇਸ ਹਿਸਾਬ ਨਾਲ ਬੰਦ ਹੋਇਆ ਉਹ। ਉਹ ਸਿਰਫ ਸਪਲਾਈ 2 ਨੂੰ ਰਹਿ ਗਈ, 3 ਦੀ ਬੰਦ ਹੋ ਗਈ, ਉਹ ਮਹਿੰਗਾ ਹੋ ਗਿਆ। ਉਹ ਕਹਿੰਦੇ ਤੇਰਾ ਹਿੱਸਾ ਤੈਨੂੰ ਮਿਲ ਜਾਇਆ ਕਰੂ, ਅਸੀਂ ਮਹਿੰਗਾ ਕਰਕੇ ਵੇਚਾਂਗੇ, ਹਾਂ 3 ਦੀ ਜਗ੍ਹਾ 2 ਰਹਿ ਗਏ ਆਹ, ਇਸ ਹਿਸਾਬ ਨਾਲ ਇਹ ਕਹਿੰਦੇ ਬੰਦ ਹੋ ਗਿਆ। ਉਹ ਬੰਦ ਨਹੀਂ ਹੋਇਆ, ਮਹਿੰਗਾ ਹੋ ਗਿਆ, ਘਟਾਤਾ ਇਹਨਾਂ ਨੇ। ਸਪਲਾਈ 2 ਬੰਦਿਆਂ ਨੂੰ ਕਰਤੀ ਜਿੱਥੇ 5 ਨੂੰ ਸੀਗੀ। ਚੱਕਰ ਇਹ ਆ, ਉਹ 2 ਨੇ ਵੀ ਉਨੀ ਵੇਚਣਾ ਜਿੰਨਾ 5 ਵੇਚਦੇ ਸੀ, ਬਸ ਇੰਨਾ ਵਾ ਕਹਿਣ ਨੂੰ ਆ ਸਰਕਾਰ ਕਿ ਹਾਂਜੀ 3 ਬੰਦੇ ਬੰਦ ਕਰ ਗਏ। ਚੱਕਰ ਤਾਂ ਇਹ ਆ। ਫਿਰ ਨਸ਼ੇੜੀ ਜਿਹੜੇ ਉਹ, ਮੈਨੂੰ ਇੱਕ ਗੱਲ ਦੱਸੋ, ਜੇ ਸਰਕਾਰ ਕਹਿੰਦੀ ਨਸ਼ਾ ਬੰਦ ਕਰਤਾ, ਜਿਹੜੇ ਨਸ਼ੇ ਨਾਲ ਆਪਣੇ ਪੀੜਤ ਸੀਗੇ ਨੌਜਵਾਨ, ਉਹ ਕਿੱਥੇ ਨੇ ਫਿਰ? ਕਿੱਥੇ ਆ ਨੌਜਵਾਨ ਉਹ? ਕਿਹੜੇ ਹਸਪੀਟਲ, ਕਿੱਥੇ, ਕਿਹਦਾ ਉਹ ਕਰਾਇਆ ਇਲਾਜ?
ਉਹਦਾ ਤਾਂ ਡਾਟਾ ਹੀ ਨਹੀਂ ਸਰਕਾਰ ਕੋਲੇ ਕੋਈ।
ਉਹ ਤਾਂ ਕਿਸੇ ਕੋਲ ਸਰਕਾਰ ਕੋਲ ਵੀ ਨਹੀਂਗਾ। ਦੇਖੋ, ਮੈਂ ਤਾਂ ਇੱਕ ਗੱਲ ਕਹਿੰਦੇ ਆ, ਇਹਨਾਂ ਨੇ ਕਿਹਾ ਸੀਗਾ ਆਪਣੇ ਭਗਵੰਤ ਮਾਨ ਨੇ, ਜਦੋਂ ਮੈਂਬਰ ਪਾਰਲੀਮੈਂਟ ਸੀਗਾ ਇਹ, ਇਹਨੇ ਇੱਕ ਗੱਲ ਕਹੀ ਸੀ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਸਟਾਰਟ ਹੋਣੀ ਚਾਹੀਦੀ ਆ, ਤੇ ਹੁਣ ਤਾਂ ਸਾਰਾ ਕੁਝ ਹੱਥ 'ਚ ਆ। ਹਿਮਾਚਲ ਨੇ ਕਰਤੀ ਸਟਾਰਟ, J&K ਨੇ ਕਰਤੀ ਸਟਾਰਟ, ਆਪਾਂ ਕਿਉਂ ਨਹੀਂ ਕਰ ਸਕਦੇ ਸਟਾਰਟ? ਇਹਦਾ ਆਪਣਾ ਮੁੱਦਾ, ਪੰਜਾਬ ਦਾ ਹੀ ਮੁੱਦਾ, ਇਹ ਕਿਹੜਾ ਕੋਈ ਸੈਂਟਰ ਰਿਲੇਟਡ ਆ? J&K ਦੇ ਵਿੱਚ ਸ਼ੁਰੂ ਹੋ ਗਈ ਆ ਅਫੀਮ ਦੀ ਖੇਤੀ, ਹਿਮਾਚਲ ਨੇ ਕਰਤੀ, ਆਪਣੇ ਪੰਜਾਬ 'ਚ ਕਿਉਂ ਨਹੀਂ ਕਰ ਸਕਦੇ? ਜੇ ਆਪਾਂ ਨਸ਼ਾ ਪੂਰੀ ਤਰ੍ਹਾਂ ਬੰਦ, ਦੇਖੋ ਇੱਕ ਹੀ ਸਕੀਮ ਆ ਉਹਦੀ, ਨਸ਼ੇ ਨੂੰ ਨਸ਼ੇ ਨਾਲ ਹੀ ਮਾਰ ਸਕਦੇ ਆਪਾਂ। ਇਹ ਨਹੀਂ ਹੈਗਾ ਕਿ ਉਹਨੂੰ ਦਾਖਲ ਕਰਾ ਕੇ ਨਾ, ਜਦੋਂ ਉਹਨੇ ਹਸਪਤਾਲ ਚੋਂ ਨਿਕਲਣਾ ਉਹਨੇ ਵਿਹਲੇ ਨੇ ਫੇਰ ਦੂਜੇ, ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਠੀਕ ਨਹੀਂ? ਇਹ ਨਸ਼ੇ ਨੂੰ ਨਸ਼ੇ ਨਾਲ, ਜਿਹੜਾ ਉਹ ਅਫੀਮ ਦਾ ਖਸਖਸ ਦੀ ਖੇਤੀ ਸ਼ੁਰੂ ਹੋਊਗੀ, ਉਹਦੇ ਨਾਲ ਇੱਕ ਤਾਂ ਸਰਕਾਰ ਨੂੰ ਇਨਕਮ ਹੋਊਗੀ, ਨੌਜਵਾਨਾਂ ਨੂੰ ਨੌਕਰੀਆਂ ਮਿਲਣਗੀਆਂ। ਦੂਜਾ ਉਹ ਜਿਹੜੀ ਖਸਖਸ ਜਿਹੜੀ ਅਫੀਮ ਜਾਂ ਦੂਜੀ ਭੁੱਕੀ ਆ, ਉਹ ਖਾ ਕੇ ਕੋਈ ਬੰਦਾ ਸੌ ਨਹੀਂ ਸਕਦਾ, ਉਹਦੇ ਨਾਲ ਕੰਮ ਕਰੂਗਾ ਅਗਲਾ। ਨਾਲੇ ਉਹਦੇ ਤੋਂ ਨਾਲੇ ਕੋਈ ਉਹ ਨਹੀਂ ਹੈਗਾ ਕਿ ਹਾਂ ਵੀ ਕੋਈ ਬੰਦਾ ਉਹ ਹੋਵੇ ਕੋਈ, ਤੁਹਾਨੂੰ ਵੀ ਪਤਾ ਕਿ ਕਿਹੜੀ ਕਿਹੜੀ ਬਿਮਾਰੀਆਂ ਲੱਗ ਰਹੀਆਂ ਨੇ। ਹੁਣ ਇੱਥੇ ਕੀ ਆ, ਇੱਕ ਚਿੱਟਾ ਮਿਲ ਜੂ ਤੁਹਾਨੂੰ, ਸਰਿੰਜ ਨਹੀਂ ਮਿਲਣੀ।
ਸਿਰਿੰਜ ਨਹੀਂ ਮਿਲਦੀ, ਉਹ ਕੀ ਕਰਦੇ ਮੁੰਡੇ ਆਪਣੀ ਆਪ ਇੱਕ ਦੂਜੇ ਦੀ ਲਾਈ ਜਾਂਦੀ ਹੈ, ਇੱਕੇ ਸਿਰਿੰਜ ਲੈ ਕੇ ਉਹ ਸਾਰੇ ਪਾਸੇ ਲਾਈ ਜਾਂਦੇ ਨੇ। ਉਹਦੇ ਨਾਲ ਆ ਪਿੱਛੇ ਰਿਪੋਰਟ ਆਈ ਆ, ਕਾਲਾ ਪੀਲੀਆ ਤੇ ਏਡਸ ਸਭ ਤੋਂ ਵੱਧ ਮਰੀਜ਼ ਪੰਜਾਬ ਦੇ ਵਿੱਚ, ਕਾਲੇ ਪੀਲੀਏ ਤੇ ਏਡਸ ਦੇ ਮਰੀਜ਼ ਸਭ ਤੋਂ ਵੱਧ ਪੰਜਾਬ ਦੇ ਵਿੱਚ ਨਿਕਲ ਰਹੇ ਨੇ, ਮੁੰਡੇ ਤੇ ਕੁੜੀਆਂ। ਤੁਸੀਂ ਇਹ ਦੇਖ ਲਓ, ਮੁੰਡੇ ਤੇ ਕੁੜੀਆਂ ਉਹ ਸਿਰਿੰਜ ਇੱਕ ਦੂਜੇ ਦੀ ਵਰਤ ਕੇ ਦੇਖ ਲਓ।
ਪਰ ਜਿਹੜਾ ਹੈਗਾ ਇਹ ਤਾਂ ਚਿੰਤਾਜਨਕ ਨੇ ਅੰਕੜੇ, ਪਰ ਸਰਕਾਰ ਕਹਿ ਰਹੀ ਆ ਕਿ ਪੰਜਾਬ ਰੰਗਲੇ ਪੰਜਾਬ ਵੱਲ ਵਧ ਰਿਹਾ ਹੈਗਾ। ਹੁਣ ਸਰਕਾਰੀ ਦਾਅਵੇ ਕਿੰਨੇ ਕੁ ਮਜ਼ਬੂਤ ਨੇ ਇਹ ਤੁਹਾਨੂੰ ਵੀ ਪਤਾ, ਆਪਾਂ ਨੂੰ ਵੀ ਪਤਾ, ਕਿਉਂਕਿ ਇਸ਼ਤਿਹਾਰਾਂ ਦੇ ਵਿੱਚ ਨੇ ਵੱਡੇ ਵੱਡੇ ਫਲੈਕਸਾਂ ਨਾਲ ਲੁਧਿਆਣਾ ਭਰਿਆ ਪਿਆ।
ਦੇਖੋ ਜੀ, ਰੰਗਲਾ ਪੰਜਾਬ ਬਣ ਗਿਆ, ਕਿਸਾਨ ਫਾਹਾ ਲੈ ਰਿਹਾ, ਨਸ਼ੇੜੀ ਮਰ ਰਹੇ ਨੇ ਨਸ਼ਾ ਕਰਕੇ, ਠੀਕ ਨਹੀਂ, ਬੇਰੋਜ਼ਗਾਰ ਟੈਂਕੀਆਂ ਤੇ ਬੈਠੇ ਨੇ ਚੜ੍ਹ ਕੇ। ਇਨਸਾਫ ਮਿਲਿਆ ਕਿਸੇ ਨੂੰ? ਮੈਨੂੰ ਦੱਸ ਦਿਓ। ਜਿਹੜੇ ਇਹ 50,000 ਨੌਕਰੀ ਦਾ ਕਹਿੰਦੇ, ਪਾਓ ਨਾ ਨੈੱਟ ਤੇ ਕਿਹੜੀ ਕਿਹਨੂੰ ਨੌਕਰੀ ਮਿਲੀ ਆ। 50,000 ਨੌਕਰੀ ਬਹੁਤ ਹੁੰਦੀ ਆ ਬਾਈ, ਇਹ ਤਾਂ 57 ਕਹਿੰਦੇ, ਮੈਂ ਫਿਰ 50 ਕਹਿੰਦਾ। ਨੌਕਰੀ ਮਿਲੀ ਕਿਹਨੂੰ ਇਹ ਤਾਂ ਦੱਸ ਦਿਓ। ਬੇਰੋਜ਼ਗਾਰ ਦੇਖੋ, ਪੱਗਾਂ ਚੁੰਨੀਆਂ ਪੈਰਾਂ ਤੇ ਰੋਲੀਆਂ ਜਾਂਦੀਆਂ ਨੇ ਸਾਡੀਆਂ ਭੈਣਾਂ ਦੀਆਂ, ਦੱਸ ਦਿਓ ਕਿਹਨੂੰ। ਇਹ ਉਹੀ ਰੰਗਲਾ ਪੰਜਾਬ ਆ ਨਾ। ਅੱਗੇ ਧਰਨਾ ਲੱਗਦਾ ਸੀਗਾ ਕਿਤੇ ਪੰਜਵੇਂ ਛੇਵੇਂ ਜ਼ਿਲ੍ਹੇ 'ਚ, ਹੁਣ ਤਾਂ ਹਰ ਜ਼ਿਲ੍ਹੇ 'ਚ ਧਰਨਾ, ਹਰ ਸ਼ਹਿਰ 'ਚ ਧਰਨਾ। ਦੱਸ ਦਿਓ ਜੇ ਹਰ ਸ਼ਹਿਰ 'ਚ ਨਹੀਂ ਹੈਗਾ ਧਰਨਾ ਤਾਂ।
ਜੀ ਤਾਂ ਧੰਨਵਾਦ ਰਣਜੋਤ, ਇਹ ਮਸਲਿਆਂ ਤੇ ਗੱਲਬਾਤ ਕਰਨ ਲਈ।
ਮੇਰੀ ਇੱਕ ਹੀ ਲਾਸਟ ਦੇ ਵਿੱਚ ਅਪੀਲ ਆ ਬਾਈ, ਦੇਖੋ ਇਨਸਾਨੀਅਤ ਰੱਖੋ ਬਾਈ। ਹੁਣ ਦੇਖੋ ਇੱਥੇ ਤਿੰਨ ਜਾਂ ਚਾਰ ਜਥੇਬੰਦੀਆਂ ਆਈਆਂ ਨੇ, ਇੱਥੇ ਸਾਰੀਆਂ ਜਥੇਬੰਦੀਆਂ ਪਹੁੰਚਣੀਆਂ ਚਾਹੀਦੀਆਂ, ਚਾਹੇ ਥੋੜੇ ਥੋੜੇ ਆਉਂਦੇ ਬੰਦੇ, ਨਾ ਸਾਰੇ ਆਉਂਦੇ, ਘੱਟੋ ਘੱਟ ਉਹਨਾਂ ਦੇ ਲੀਡਰ ਹੀ ਆ ਜਾਂਦੇ ਯਾਰ। ਇੱਥੇ ਇਹ ਇਕੱਲਾ ਉਹ ਤਾਂ ਮਸਲਾ ਵਾ ਕਿਸੇ ਇਹ ਇਹਨਾਂ ਜਥੇਬੰਦੀਆਂ, ਉਹ ਤਾਂ ਇਨਸਾਨੀਅਤ ਦਾ ਮੁੱਦਾ ਯਾਰ। ਘੱਟੋ ਇੱਥੇ ਤਾਂ ਇਕੱਠੇ ਹੋ ਜਾਓ ਜਥੇਬੰਦੀਆਂ, ਉਹ ਤਾਂ ਤੁਸੀਂ ਨਹੀਂ ਹੋਣਾ ਇਕੱਠੇ, ਉਹ ਤਾਂ ਥੋੜੇ ਜਿਹੇ ਮੈਂ ਬੜੀ ਹੋਈ ਆ ਤੇ ਉਹ ਮੈਂ ਨਹੀਂ ਤੁਹਾਨੂੰ ਲੈ ਕੇ ਬਹਿ ਜਾਣਾ ਬਸ।
ਤਾਂ ਨਰਿੰਦਰਦੀਪ ਸਿੰਘ ਦੇ ਇਨਸਾਫ ਮਾਮਲੇ ਦੇ ਵਿੱਚ ਨੌਜਵਾਨ ਰਣਜੋਤ ਸਿੰਘ ਨੇ ਵੱਡਾ ਸਵਾਲ ਖੜਾ ਕੀਤਾ ਕਿਸਾਨ ਜਥੇਬੰਦੀਆਂ ਤੇ, ਕਿਉਂਕਿ ਇਨਸਾਨੀਅਤ ਦਾ ਮਸਲਾ ਗਾ ਤੇ ਕਿਸਾਨ ਜਥੇਬੰਦੀਆਂ ਦੋ ਜਾਂ ਤਿੰਨ ਆਈਆਂ ਨੇ, ਖਾਸ ਕਰਕੇ 32 ਕਿਸਾਨ ਜਥੇਬੰਦੀਆਂ ਨੇ ਤੇ 32 ਕਿਸਾਨ ਜਥੇਬੰਦੀਆਂ ਨੂੰ ਇੱਕ ਸਵਾਲ ਖੜਾ ਕੀਤਾ ਵੀ ਤੁਸੀਂ ਕਿਉਂ ਨਹੀਂ ਆਈਆਂ। ਸੋ ਅੱਜ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਲਈ ਲੁਧਿਆਣੇ ਵੱਡਾ ਇਕੱਠ ਰੱਖਿਆ ਗਿਆ। ਕੈਮਰਾਮੈਨ ਕੁਲਜੀਤ ਨਾਲ ਲੁਧਿਆਣਾ ਤੋਂ ਮੈਂ ਹਰਜਿੰਦਰ ਸਿੱਧੂ।